ਭਾਈ ਸਿੱਖੋ, ਸਾਨੂੰ ਇਸ ਬਾਰੇ ਬੋਲਦਿਆਂ ਨੂੰ ਘੱਟੋ ਘੱਟ ਵੀ ਦੋ ਸਾਲ ਤੋਂ ਉੱਪਰ ਸਮਾਂ ਹੋ ਗਿਆ ਵਾ ਕਿ ਆਹ ਇੱਕ ਕੀਰਤਨ ਕੀ ਹੁੰਦਾ ਵਾ। ਕੀਰਤਨ ਹੁੰਦਾ ਜਿਹੜਾ ਮਿਠਾਸ ਵਾਲਾ ਕੀਰਤਨ ਹੋਵੇ, ਤਿੰਨ ਰਾਗੀ ਸਿੰਘ ਹੋਣ, ਦੋ ਸਾਜ਼ਾਂ ਤੇ ਹੋਣ, ਹਾਰਮੋਨੀਏ ਤੇ ਹੋਣ ਜਾਂ ਤੰਤੀ ਸਾਜ਼ਾਂ ਤੇ ਹੋਣ, ਇੱਕ ਨਾਲ ਸਿੰਘ ਤਬਲੇ ਤੇ ਹੋਵੇ, ਇਹ ਹੁੰਦਾ ਕੀਰਤਨ। ਪਰ ਮਾਫ ਕਰਨਾ, ਚੁੱਕ ਲਓ ਢੋਲਕੀਆਂ, ਚੱਕ ਲਓ ਛੈਣੇ, ਚੱਕ ਲਓ ਵਾਜੇ, ਸ਼ੁਰੂ ਕਰੋ ਵਾਹਿਗੁਰੂ ਤੋਂ ਤੇ ਨਿਬੇੜੋ ਜਾ ਕੇ ਹੁਰ ਹੁਰ ਤੇ। ਭਲਿਓ ਕੀ ਹੈ ਕੀਰਤਨ ਥੋੜੀ ਹੈ ਕੋਈ। ਚੀਕਾਂ ਮਾਰੋ, ਲਲਕਾਰੇ ਮਾਰੋ, ਚਾਂਗਰਾਂ ਮਾਰੋ। ਕੀਰਤਨ ਨੂੰ, ਰਾਗ ਨੂੰ ਸਮਝਣ ਦੀ ਸ਼ੈਲੀ, ਰਾਗ ਦੀ ਸੁਰਤ ਬੜੀ ਵੱਡੀ ਸੀ। ਮਾਫ ਕਰਨਾ, ਅੱਜ ਜੋ ਰਾਗ ਦੀ ਸੁਰਤ ਦੇ ਸਾਡੇ ਵਿੱਚ ਰਹੀ ਨਹੀਂ। ਅੱਜ ਚੱਕ ਲਓ ਢੋਲਕੀਆਂ, ਚੱਕ ਲਓ ਵਾਜੇ, ਚੱਕ ਲਓ ਛੈਣੇ, ਕੰਮ ਕਰੋ ਸ਼ੁਰੂ ਵਾਹਿਗੁਰੂ ਤੋਂ, ਨਿਬੇੜੋ ਜਾ ਕੇ ਹੁਰ ਹੁਰ ਤੇ। ਅੱਛਾ, ਇੱਕ ਤੁਹਾਨੂੰ ਮੈਂ ਆ ਜਿਹੜੇ ਹੁਰ ਹੁਰ ਕਰਦੇ ਆ, ਚੀਕਾਂ ਚਾਂਗਰਾਂ ਮਾਰਦੇ ਆ, ਇਹਨਾਂ ਦਾ ਕਿਤੇ ਨੰਬਰ ਕੱਢ ਲਿਓ। ਚੀਕਾਂ ਚਾਂਗਰਾਂ ਮਾਰਨ ਵਾਲੇ ਰਾਗੀਆਂ ਦਾ ਨੰਬਰ ਕੱਢ ਲਿਓ, ਇਹਨਾਂ ਨੂੰ ਫੋਨ ਮਿਲਾਇਓ, ਭਾਈ ਸਾਹਿਬ ਤੁਹਾਡੇ ਤੋਂ ਕੀਰਤਨ ਕਰਾਉਣਾ ਵਾ, ਕੀ ਸੇਵਾ ਲਓਗੇ? ਤੇ ਮਾਫ ਕਰਨਾ, ਇਹਨਾਂ ਦਾ ਜਵਾਬ ਪਤਾ ਕੀ ਹੋਣਾ ਵਾ? ਕਿਸੇ ਨੇ ਆਖਣਾ ਲੱਖ ਰੁਪਈਆ, ਕਿਸੇ ਨੇ ਆਖਣਾ ਦੋ ਲੱਖ ਰੁਪਈਆ, ਕਿਸੇ ਨੇ ਆਖਣਾ ਢਾਈ ਲੱਖ ਰੁਪਈਆ। ਤਾਂ ਮੈਂ ਤੇ ਬੇਨਤੀ ਇੱਕ ਹੋਰ ਕਰਦਾ ਹੁੰਦਾ ਵਾਂ, ਤੁਹਾਡੇ ਪਿੰਡ ਦੇ ਗੁਰਦੁਆਰੇ ਦੇ ਵਿੱਚ ਰਾਗੀ ਉਹ ਵੀ ਹੈਗੇ ਜਿਹੜੇ ਇੱਕੀ ਸੌ ਲੈ ਕੇ ਕੀਰਤਨ ਕਰਦੇ ਵਿਚਾਰੇ, ਮੁੱਲ ਪਾਉਣਾ ਉਹਨਾਂ ਦਾ ਪਾਓ। ਇਹਨਾਂ ਰਾਗੀਆਂ ਨੇ ਆਪਣਾ ਘੱਟੋ ਘੱਟ ਵੀ ਕਰੋੜ ਕਰੋੜ ਦੀਆਂ ਗੱਡੀਆਂ, ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ ਲੈ ਲਈਆਂ ਤੁਹਾਡੇ ਸਿਰੋਂ, ਤੁਸੀਂ ਲੱਖ ਲੱਖ ਰੁਪਈਆ ਦਿੱਤਾ ਤੇ ਇਹਨਾਂ ਨੇ ਕਰੋੜ ਕਰੋੜ ਦੀਆਂ ਗੱਡੀਆਂ ਲਈਆਂ। ਹੁਣ ਇਹਨਾਂ ਦੇ ਵਿੱਚੋਂ ਜਿਹੜੇ ਬਹੁਤੇ ਪਖੰਡੀ ਆ, ਚੀਕਾਂ ਚਾਂਗਰਾਂ ਮਾਰਨ ਵਾਲੇ ਰਾਗੀ ਆ, ਇਹਨਾਂ ਦੇ ਵਿੱਚੋਂ ਪੁੱਛ ਲਿਓ ਭੇਟਾ ਕਿੰਨੀ, ਬੁੱਕ ਕਰ ਲਿਓ, ਫੋਨ ਲਾ ਲਿਓ, ਭੇਟਾ ਕਿੰਨੀ, ਲੱਖ ਰੁਪਈਆ, ਡੇਢ ਲੱਖ ਰੁਪਈਆ। ਤੇ ਇਹਨਾਂ ਦੀਆਂ ਬੜੀਆਂ ਸਾਡੇ ਕੋਲ ਐਸੀਆਂ ਹਰਕਤਾਂ ਜਿਹੜੀਆਂ ਇਹਨਾਂ ਨੇ ਕੀਤੀਆਂ, ਬੜੀਆਂ ਸਾਡੇ ਕੋਲ ਫੋਨ ਲਾ ਲਾ ਲੋਕਾਂ ਨੇ ਸਾਨੂੰ, ਸੰਗਤਾਂ ਨੇ ਸਾਨੂੰ ਦੱਸਿਆ ਵੀ ਇਹਨਾਂ ਦੀਆਂ ਹਰਕਤਾਂ ਕੀ ਅਸਲ 'ਚ। ਹੁਣ ਕੀ ਹਰਕਤਾਂ ਇਹਨਾਂ ਦੀਆਂ? ਕਿਸੇ ਬੰਦੇ ਨੇ ਫੋਨ ਲਾਇਆ, ਫੋਨ ਲਾ ਕੇ ਕਿਹਾ ਵੀ ਭਾਈ ਸਾਹਿਬ ਪ੍ਰੋਗਰਾਮ ਬੁੱਕ ਕਰਾਉਣਾ, ਸਮਾਗਮ ਬੁੱਕ ਕਰਾਉਣਾ ਵਾ, ਕੀ ਸੇਵਾ ਲਓਗੇ? ਪੁੱਛਿਆ ਪ੍ਰੋਗਰਾਮ ਕਦੋਂ ਆ? ਦੱਸਿਆ ਆਂਦੇ ਛੇ ਮਹੀਨਿਆਂ ਨੂੰ ਪ੍ਰੋਗਰਾਮ ਆ। ਇਹਨਾਂ ਰਾਗੀਆਂ ਨੇ ਕਿਹਾ ਤਾਂ ਆਂਦੇ ਵੀ ਕੋਈ ਨਹੀਂ, ਇਕਵੰਜਾ ਹਜ਼ਾਰ ਰੁਪਇਆ ਸਾਨੂੰ ਦੇ ਦਿਓ। ਚਲੋ ਸੰਗਤ ਨੇ ਕਿਹਾ ਵੀ ਚਲੋ ਇਕਵੰਜਾ ਹਜ਼ਾਰ ਤੁਹਾਨੂੰ ਦੇ ਦਾਂਗੇ, ਇੰਨੀ ਤਰੀਕ ਦਾ ਜੇ, ਤਰੀਕ ਬੁੱਕ ਕਰਾਤੀ। ਚਲੋ ਛੇ ਮਹੀਨੇ ਲੰਘੇ, ਹੁਣ ਉਹ ਦਿਨ ਆਉਣ ਵਾਲਾ ਵਾ, ਦੋ ਦਿਨ ਬਾਅਦ ਉਹ ਦਿਨ ਆ ਜਿੱਦਣ ਇਸ ਰਾਗੀ ਨੇ ਆ ਕੇ ਕੀਰਤਨ ਕਰਨਾ ਵਾ। ਰਾਗੀ ਨੇ ਫੋਨ ਲਾਤਾ ਸੰਗਤ ਨੂੰ, ਫੋਨ ਲਾ ਕੇ ਕੀ ਕਿਹਾ ਵੀ ਭਾਈ ਮੈਂ ਕਿਤੇ ਬਾਹਰ ਬੁੱਕ ਹੋ ਗਿਆ ਵਾਂ ਲੱਖ ਰੁਪਈਏ 'ਚ, ਤੁਸੀਂ ਬੁੱਕ ਕੀਤਾ ਸੀ ਮੈਨੂੰ ਇਕਵੰਜਾ ਹਜ਼ਾਰ 'ਚ, ਤਾਂ ਮੈਂ ਕਿਤੇ ਲੱਖ ਰੁਪਈਏ 'ਚ ਬੁੱਕ ਹੋ ਗਿਆ ਵਾਂ। ਹੁਣ ਜੇ ਮੈਨੂੰ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ ਦੁਬਾਰਾ, ਵੀ ਜੇ ਤੁਹਾਡੀ ਚਾਹਤ ਹੈ ਵੀ ਮੈਂ ਹੀ ਕੀਰਤਨ ਕਰਾਂ, ਤੇ ਉਹਨਾਂ ਨੇ ਮੈਨੂੰ ਇੱਕ ਲੱਖ ਰੁਪਈਆ ਦਿੱਤਾ ਵਾ, ਤੁਸੀਂ ਇੱਕ ਲੱਖ ਇਕੱਤੀ ਹਜ਼ਾਰ 'ਚ ਸਾਨੂੰ ਫੇਰ ਡਨ ਕਰ ਲਓ, ਅਸੀਂ ਉਹਨਾਂ ਨੂੰ ਜਵਾਬ ਦੇ ਦਿਆਂਗੇ। ਕੋਈ ਦੀਨ ਮਜ਼ਹਬ ਨਹੀਂ। ਤਾਂ ਮਾਫ ਕਰਨਾ, ਇਹਨਾਂ ਦੇ ਵਿੱਚੋਂ ਬਹੁਤ ਸਾਨੂੰ ਸੰਗਤਾਂ ਦੇ ਫੋਨ ਆਉਂਦੇ ਆ, ਸੰਗਤਾਂ ਨੇ ਪੋਸਟਰ ਛਪਾਏ, ਬੜੇ ਬੜੇ ਬੋਰਡ ਲਾਏ ਆ, ਸੰਗਤਾਂ ਨੇ ਫੇਸਬੁੱਕ, ਇੰਸਟਾਗ੍ਰਾਮ, YouTube ਤੇ ਪੋਸਟਾਂ ਪਾਈਆਂ ਵਾ ਵੀ ਫਲਾਨਾ ਰਾਗੀ ਸਿੰਘ ਨਾਮੀ ਜਥਾ ਸਾਡੇ ਕੀਰਤਨ ਕਰਨ ਆ ਰਿਹਾ ਵਾ। ਤੇ ਜਥੇ ਨੇ ਇੱਕ ਦਿਨ ਪਹਿਲਾਂ ਫੋਨ ਲਾਤਾ, ਦੋ ਦਿਨ ਪਹਿਲਾਂ, ਭਾਈ ਤੁਸੀਂ ਬੁੱਕ ਮੈਨੂੰ ਕੀਤਾ ਸੀ ਇਕਵੰਜਾ ਹਜ਼ਾਰ 'ਚ ਤੇ ਮੈਨੂੰ ਕਿਸੇ ਨੇ ਲੱਖ ਰੁਪਈਆ ਦੇ ਦਿੱਤਾ ਵਾ, ਮੈਂ ਮਾਰ ਕੇ ਛਾਲ ਚੱਲਿਆ ਲੱਖ ਵਾਲੇ ਵੱਲ। ਜੇ ਤੁਸੀਂ ਚਾਹੁੰਦੇ ਹੋ ਵੀ ਮੈਂ ਕੀਰਤਨ ਕਰਾਂ, ਤੁਸੀਂ ਇੱਕ ਲੱਖ ਇਕੱਤੀ ਹਜ਼ਾਰ ਦੇ ਦਿਓ। ਕੋਈ ਜ਼ਬਾਨ ਤੇ ਨਹੀਂ ਆਪਦੀ ਤੇ ਰਹਿਣਾ, ਕੋਈ ਰਾਗ ਦੇ ਵਿੱਚ ਨਹੀਂ ਕੀਰਤਨ, ਮਾਫ ਕਰਨਾ। ਸਿੱਖੋ, ਸਿੱਖਾਂ ਦੀ ਮਰਿਆਦਾ ਇੱਕ ਵੀ ਇੱਕ ਜੂਠੇ ਭਾਂਡੇ ਦੇ ਵਿੱਚ ਕੋਈ ਖਾਣਾ ਖਾ ਲਵੇ, ਉਸ ਜੂਠੇ ਭਾਂਡੇ ਦੇ ਵਿੱਚ ਤੁਸੀਂ ਖਾਣਾ ਨਹੀਂ ਖਾ ਸਕਦੇ। ਸਿੱਖ ਨਹੀਂ ਖਾ ਸਕਦਾ, ਹੋਰ ਕੋਈ ਜਿਹੜਾ ਮਰਜ਼ੀ ਖਾਈ ਪੀ ਜਾਵੇ, ਸਿੱਖ ਕਿਸੇ ਜੂਠੇ ਭਾਂਡੇ 'ਚ ਖਾਣਾ ਨਹੀਂ ਖਾ ਸਕਦਾ। ਪਰ ਕਿੱਡੀ ਸੋਚ ਕੇ ਦੁੱਖ ਲੱਗਦਾ ਕਿੰਨਾ ਵੀ ਜਿੱਥੇ ਕੀਰਤਨ ਉਹਨਾਂ ਗੰਦੇ ਗਾਣਿਆਂ ਦੀਆਂ ਜੂਠੀਆਂ ਟਿਊਨਾਂ ਤੇ ਹੋ ਰਿਹਾ ਵਾ, ਮਾਫ ਕਰਨਾ, ਜਿਹੜੇ ਗੰਦੇ ਗੀਤ ਅਸੀਂ ਆਪਣੇ ਬੱਚਿਆਂ 'ਚ ਬਹਿ ਕੇ ਨਹੀਂ ਸੁਣ ਸਕਦੇ, ਪਰਿਵਾਰ ਦੇ ਵਿੱਚ ਬੈਠ ਕੇ ਨਹੀਂ ਜਿਹੜੇ ਗੰਦੇ ਗੀਤ ਸੁਣ ਸਕਦੇ, ਉਹਨਾਂ ਗੰਦੇ ਗੀਤਾਂ ਦੀਆਂ ਟਿਊਨਾਂ ਤੇ ਅੱਜ ਕੀਰਤਨ ਹੋ ਰਹੇ ਆ। ਕਿੰਨੀ ਕਿੰਨੀ ਭੇਟਾ ਲੈ ਕੇ, ਲੱਖ ਰੁਪਈਆ ਲੈ ਕੇ, ਡੇਢ ਲੱਖ, ਸਵਾ ਲੱਖ ਰੁਪਈਆ ਲੈ ਕੇ, ਭਾਈ ਪੁੱਛੋ ਇਹ ਕੀਰਤਨ ਆ? ਜੇ ਕੀਰਤਨ ਕਰਾਉਣਾ ਵਾ, ਰਾਗੀ ਸਿੰਘ ਇਹੋ ਜਿਹੇ ਵੀ ਹੈਗੇ ਸਾਡੇ ਕੋਲ, ਦਰਬਾਰ ਸਾਹਿਬ ਤੋਂ ਜਥਾ ਬੁਲਾ ਲਿਓ, ਬਾਬਾ ਭਾਈ ਗੁਰਮੀਤ ਸਿੰਘ ਸ਼ਾਂਤ ਬੁਲਾ ਲਿਓ, ਭਾਈ ਕਰਨੈਲ ਸਿੰਘ ਬੁਲਾ ਲਿਓ, ਭਾਈ ਲਖਵਿੰਦਰ ਸਿੰਘ, ਭਾਈ ਰਵਿੰਦਰ ਸਿੰਘ ਬੁਲਾ ਲਿਓ, ਭਾਈ ਗੁਰਪ੍ਰੀਤ ਸਿੰਘ ਜੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਬੁਲਾ ਲਿਓ, ਕਿਤੇ ਭਾਈ ਸ਼ੁਭਦੀਪ ਸਿੰਘ ਜੀ ਦਰਬਾਰ ਸਾਹਿਬ ਵਾਲੇ ਬੁਲਾ ਲਿਓ, ਤਾਂ ਇਧਰ ਚੀਕਾਂ ਚਾਂਗਰਾਂ ਮਾਰਨ ਵਾਲੇ ਬੁਲਾ ਲਿਓ, ਤੇ ਵੇਖਾਂਗੇ ਵੀ ਰਾਗ ਵਿੱਦਿਆ ਕਿਹਦੇ ਕੋਲ ਜ਼ਿਆਦੀ ਹੈ। ਚੈਲੰਜ ਹੈ ਮੇਰਾ, ਵੇਖਾਂਗੇ ਰਾਗ ਵਿੱਦਿਆ ਕਿਹਦੇ ਕੋਲ ਜ਼ਿਆਦੀ ਹੈ। ਇਧਰੋਂ ਬੁਲਾ ਲਿਓ, ਇਧਰੋਂ ਤੁਸੀਂ ਦਿੱਲੀ ਕਮੇਟੀ ਚੋਂ ਬੁਲਾ ਲਿਓ ਜਥੇ ਬੰਗਲਾ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਨਿਰਮਲ ਸਿੰਘ ਖਾਲਸਾ, ਭਾਈ ਮਨੋਹਰ ਸਿੰਘ, ਭਾਈ ਪ੍ਰੇਮ ਸਿੰਘ ਬੰਧੂ, ਭਾਈ ਰਣਜੀਤ ਸਿੰਘ ਜੀ ਰਾਣਾ ਖਾਲਸਾ, ਭਾਈ ਸੁਰਜੀਤ ਸਿੰਘ ਰਸੀਲਾ, ਦਿੱਲੀ ਬੰਗਲਾ ਸਾਹਿਬ ਦੇ ਹਜ਼ੂਰੀ ਰਾਗੀ ਗੱਲ ਕਰਦਾ ਮੈਂ, ਭਾਈ ਅਜੀਤ ਸਿੰਘ, ਭਾਈ ਦੀਪਕ ਸਿੰਘ ਬੁਲਾ ਲਿਓ। ਤਾਂ ਇਧਰੋਂ ਬੁਲਾ ਲਿਓ ਆ ਚੀਕਾਂ ਚਾਂਗਰਾਂ ਵਾਲੇ, ਲਲਕਾਰਿਆਂ ਵਾਲੇ, ਤੇ ਮੈਂ ਵੇਖਾਂਗਾ ਵੀ ਕਿਹੜੇ ਡਿਬੇਟ 'ਚ ਜਿੱਤਦੇ ਆ ਰਾਗ ਵਿਦਿਆ ਡਿਬੇਟ 'ਚ ਤੇ ਕਿਹੜੇ ਹਾਰਦੇ ਆ। ਸ਼ੁਰੂ ਕੀਤਾ ਕੰਮ ਵਾਹਿਗੁਰੂ ਤੋਂ, ਨਿਬੇੜਿਆ ਹੋਰ ਹੋਰ ਤੇ। ਤੇ ਮਾਫ ਕਰਨਾ ਸਾਥੀਆਂ ਨੂੰ ਭੇਟਾ ਕਿੰਨੀ। ਹੁਣ ਮੰਨ ਲਓ ਵਿਚਕਾਰ ਵਾਲੇ ਨੇ ਸ਼ਬਦ ਪੜਤਾ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਏ, ਗੁਰ ਪੀਰ ਹਾਮਾ ਤਾਂ ਪਰੇ ਜਾ ਮੁਰਦਾਰ ਨਾ ਖਾਏ। ਵਿਚਕਾਰ ਵਾਲੇ ਨੇ ਸ਼ਬਦ ਸ਼ੁਰੂ ਕਰਤਾ, ਉਹ ਤਬਲੇ ਵਾਲਾ ਵੀ ਤੇ ਇਧਰ ਸਾਈਡ ਵਾਜੇ ਵਾਲਾ ਵੀ, ਉਹ ਵਿਚਕਾਰ ਵਾਲੇ ਦੇ ਮੂੰਹ ਵਾਲੇ ਵੇਂਦੇ ਆ, ਆਂਦੇ ਇਹ ਉਹੀ ਆ ਜਿਹਨੇ ਅਲਾਪ ਤੇ ਚੱਕਤੀ ਆ ਵੀ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਏ। ਉਹ ਆਂਦੇ ਮੂੰਹ ਵੱਲ ਵੇਂਦੇ ਆ, ਇਹ ਉਹੀ ਆ ਜਿਹੜਾ ਆਪ ਲੱਖ ਰੁਪਈਆ ਲੈ ਕੇ ਤੇ ਸਾਨੂੰ ਦਿਹਾੜੀ ਦੇ ਪੰਜ ਸੌ ਤੇ ਖੜਦਾ ਇੱਕ ਦੀਵਾਨ 'ਚ, ਇਹ ਉਹ ਆ। ਸੱਚ ਜੇ ਆ ਜਿਹੜੇ ਚੀਕਾਂ ਚਾਂਗਰਾਂ ਮਾਰਨ ਵਾਲੇ ਬਹੁਤੇ ਰਾਗੀ ਆ ਨਾ, ਨਾਮੀ ਰਾਗੀ ਜਿਹੜੇ, ਨਾਮੀ ਰਾਗੀ ਜਿਹੜੇ ਚੀਕਾਂ ਚਾਂਗਰਾਂ ਵਾਲੇ, ਆਪਣੇ ਸਾਥੀਆਂ ਨੂੰ, ਤਬਲੇ ਵਾਲੇ ਨੂੰ, ਵਾਜੇ ਵਾਲੇ ਨੂੰ ਦਿਹਾੜੀ ਤੇ ਖੜਦੇ ਆ। ਆਪ ਲੱਖ ਰੁਪਈਆ ਲੈਣਾ, ਸਾਥੀ ਨੂੰ ਦੇਣਾ ਪੰਜ ਸੌ ਰੁਪਈਆ। ਇਹ ਹਾਲਾਤ ਆ ਇਹਨਾਂ ਦੇ। ਫੇਰ ਆਉਣਾ ਕਿੱਦਾਂ? ਫੋਰਚੂਨਰ ਤੇ ਆਉਣਾ, ਦੋ ਤਿੰਨ ਕੈਮਰੇ ਵਾਲੇ, ਇੱਕ ਮੈਨੇਜਰ ਫੋਨ ਚੁੱਕਣ ਵਾਲਾ ਜਿਹਨੇ ਪ੍ਰੋਗਰਾਮ ਬੁੱਕ ਕਰਨੇ ਆ, ਜਿਹਨੇ ਫੋਨ ਤੇ ਗੱਲ ਕਰਨੀ ਆ, ਇੱਕ ਮੈਨੇਜਰ, ਇੱਕ ਕੈਮਰੇ ਵਾਲਾ, ਦੋ ਤਿੰਨ ਚੈਨਲ ਆਪਰੇਟਰ, ਇੱਕ ਰੀਲਾਂ ਬਣਾਉਣ ਵਾਲਾ, ਇੱਕ ਫੋਟੋਆਂ ਖਿੱਚਣ ਵਾਲਾ, ਤੇ ਕਾਲੇ ਸ਼ੀਸ਼ਿਆਂ ਵਾਲੀ ਗੱਡੀ 'ਚ। ਤੇ ਗੱਡੀ ਲਈ ਕਿੱਧਰੋਂ? ਤੁਹਾਡੇ ਸਿਰੋਂ। ਇੱਕ ਰਾਗੀ ਉਹ ਵੀ ਹੈਗੇ ਆ ਜਿਨ੍ਹਾਂ ਵਿਚਾਰਿਆਂ ਸਕੂਟਰੀ ਤੇ ਮੀਂਹ ਵਰਦੇ ਚ ਆਉਣਾ, ਉਹ ਆ ਜਾਂਦੇ ਐ ਉਹਨਾਂ ਗਲ 'ਚ ਪਰਨਾ ਵਿਚਾਰਿਆਂ ਪਾਇਆ ਹੁੰਦਾ ਚਿੱਟਾ, ਐ ਵੇਂਦੇ ਯਾਰ ਇਹ ਪਰਨਾ ਪਾ ਤੇ ਆਏ ਆ, ਘਰ ਜਾ ਕੇ ਧੋਣਾ ਵੀ ਪੈਣਾ ਵਾ। ਆਂਦੇ ਘਰ ਜਾ ਕੇ ਧੋਣਾ ਵੀ ਪੈਣਾ ਇਹ ਪਰਨਾ, ਸਰਫ ਲੱਗਣਾ ਵਾ। ਆਂਦੇ ਚਾਹ ਪੀ ਤੇ ਆਏ, ਘਰੇ ਜਾ ਕੇ ਚਾਹ ਪੀਣੀ, ਦੁੱਧ ਵਾਸਤੇ ਪੈਸੇ ਹੈਗੇ ਕਿ ਨਹੀਂ ਹੈਗੇ ਪਤਾ ਨਹੀਂ। ਤੇ ਰਾਗੀ ਮਾਫ ਕਰਨਾ ਉਹ ਹੈਗੇ ਆ ਜਿਹੜਾ ਐ ਮਰਸੀਡੀ ਚ ਆਉਂਦੇ ਆ, ਫੋਰਚੂਨਰ ਚ ਆਉਂਦੇ ਆ, ਤੇ ਕੀਰਤਨ ਉਹਨਾਂ ਨੂੰ ਕਿੰਨਾ ਕੁ। ਬਸ ਸ਼ੁਰੂ ਕਰੋ ਕੰਮ ਵਾਹਿਗੁਰੂ ਤੋਂ, ਐਂ ਕਰਕੇ ਇੱਕ ਸੁਰ ਵਾਜੇ ਦੀ ਇਧਰੋਂ ਨੱਪ ਦੋ, ਇੱਕ ਇਧਰੋਂ ਨੱਪ ਦੋ, ਐ ਪੱਖੇ ਪਾੜਨੇ ਲਾ ਦੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਪੂਰਾ ਨੱਚ ਟੱਪ ਕੇ ਪੂਰੀਆਂ ਸਟੇਜਾਂ ਤੋੜਨੀਆਂ ਲੈ ਕੇ ਤੇ ਜਾਣ ਲੱਗਿਆ ਲੱਖ ਰੁਪਇਆ ਝਾੜ ਕੇ ਚਲੋ ਜੀ ਵਤਨਾਂ ਨੂੰ, ਮਤਲਬ ਚਲੋ ਜੀ ਘਰ ਨੂੰ। ਅੱਛਾ, ਇੱਕ ਮੈਂ ਕਾਹਨਪੁਰ ਦੇ ਜਥੇ ਆ, ਨਾਂ ਨਹੀਂ ਲੈਣਾ ਮੈਂ, ਕਾਹਨਪੁਰ ਕਹਿਤਾ ਕਿ ਤੁਸੀਂ ਆਪੇ ਸਮਝ ਲਓ ਮੈਂ ਕਿਹੜੇ ਕਿਹੜੇ ਰਾਗੀ ਦੀ ਗੱਲ ਕਰਦਾ ਵਾਂ। ਦਿੱਲੀ ਦੀ ਗੱਲ ਆ। ਉਹ ਕਾਹਨਪੁਰ ਵਾਲੇ ਭਾਈ ਸਾਹਿਬ ਮੈਨੂੰ ਮਿਲੇ, ਉਹਨਾਂ ਨੂੰ ਮੈਂ ਫਤਿਹ ਬੁਲਾਤੀ। ਮੈਂ ਕੱਪੜੇ ਪਾਏ ਸੀਗੇ, ਨੀਲੀ ਦਸਤਾਰ ਮੇਰੇ ਸਿਰ ਤੇ ਸੀ ਤੇ ਚਿੱਟਾ ਕੁੜਤਾ ਪਜਾਮਾ ਮੇਰੇ ਮੇਰੇ ਗਲ ਤੇ ਉੱਤੋਂ ਦੀ ਸ਼੍ਰੀ ਸਾਹਿਬ। ਉਹਨੇ ਰਾਗੀ ਨੇ ਮੈਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਸਕੈਨ ਕੀਤਾ ਤੇ ਮੇਰੀ ਫਤਿਹ ਦਾ ਜਵਾਬ ਨਹੀਂ ਦਿੱਤਾ, ਪਰੇ ਨੂੰ ਮੂੰਹ ਕਰ ਲਿਆ। ਉਦੋਂ ਮੈਂ ਨਾ ਪ੍ਰਚਾਰਕ ਹਾਂ ਤੇ ਨਾ ਮੈਂ ਸੋਸ਼ਲ ਮੀਡੀਆ ਦੇ ਉੱਤੇ ਹੈਗਾ ਹਾਂ, ਉਦੋਂ ਮੈਂ ਕੇਵਲ ਬਾਣੀ ਦੀ ਸੰਥਿਆ ਲੈ ਰਿਹਾ ਹਾਂ। ਉਹਨੇ ਮੂੰਹ ਪਰੇ ਨੂੰ ਫੇਰ ਲਿਆ। ਮੈਂ ਅਜੇ ਵੀ ਲੱਗੇ ਹੱਥ ਜੋੜ ਕੇ ਖਲੋਤਾ ਵੀ ਸ਼ਾਇਦ ਹੋ ਸਕਦਾ ਭਾਈ ਸਾਹਿਬ ਅਜੇ ਫਤਿਹ ਜਵਾਬ ਦੇਣ, ਪਰ ਨਾ ਭਾਈ ਸਾਹਿਬ ਨੇ ਫਤਿਹ ਦਾ ਜਵਾਬ ਨਹੀਂ ਦਿੱਤਾ ਮੈਨੂੰ। ਚਲੋ ਮੈਂ ਵੀ ਲਾ ਕੇ ਕੱਚਾ ਜਿਹਾ ਹੋ ਕੇ ਮੈਂ ਤੁਰ ਪਿਆ, ਆਪਣੀ ਹੱਡ ਬੀਤੀ ਦੱਸ ਰਿਹਾ। ਆਈਓ ਭਾਈ ਸਾਹਿਬ ਕਾਨਪੁਰ ਵਾਲਾ ਰਾਗੀ ਮੈਨੂੰ ਮੋਤੀ ਬਾਗ ਸਾਹਿਬ ਮਿਲੇ, ਮੈਂ ਫਤਿਹ ਬੁਲਾਤੀ। ਮੈਂ ਭਾਈ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਫਤਿਹ ਬੁਲਾਤੀ ਮੈਂ। ਹੁਣ ਉਹ ਫਤਿਹ ਬੁਲਾਈ ਉੱਥੇ, ਜਦੋਂ ਮੈਂ ਰਕਾਬਗੰਜ ਸਾਹਿਬ ਫਤਿਹ ਬੁਲਾਈ ਉਦੋਂ ਮੇਰੇ ਗਲ ਸੇਵਾਦਾਰਾਂ ਵਾਲੇ ਪਾਠੀਆਂ ਵਾਲਾ ਰਿਵਾਜ ਸੀ। ਜਦੋਂ ਮੈਂ ਮੋਤੀ ਬਾਗ ਸਾਹਿਬ ਫਤਿਹ ਬੁਲਾਈ, ਉਹ ਰਕਾਬਗੰਜ ਬੁਲਾਈ, ਤੇ ਜਦੋਂ ਮੋਤੀ ਬਾਗ ਸਾਹਿਬ ਫਤਿਹ ਬੁਲਾਈ ਮੈਂ, ਉਹ ਮੇਰੇ ਗੁੱਟ ਤੇ ਘੜੀ ਲੱਗੀ ਸੋਹਣੀ, ਲਾਲ ਪੱਗ ਤੇ ਸੋਹਣੇ ਮੇਰੇ ਗਲ ਪੈਂਟ ਸ਼ਰਟ ਕੱਪੜੇ ਪਾਏ ਸੀ ਮੈਂ ਆਪਣੇ। ਤੇ ਉਸ ਰਾਗੀ ਨੂੰ ਇਹ ਮਹਿਸੂਸ ਹੋਇਆ ਵੀ ਇਹ ਬੰਦਾ ਮੇਰਾ ਲੱਖ ਰੁਪਈਆ ਦੇਣ ਜੋਗਾ ਹੈਗਾ ਵਾ, ਮੈਨੂੰ ਫਤਿਹ ਦਾ ਜਵਾਬ ਤਾਂ ਦਿੱਤਾ ਉਹਨੇ। ਤੇ ਜਿੱਥੇ ਰਕਾਬਗੰਜ ਸਾਹਿਬ ਮਿਲੇ ਮੈਨੂੰ, ਉੱਥੇ ਇਹ ਵੇਖਿਆ ਵੀ ਇਹ ਮੇਰਾ ਲੱਖ ਰੁਪਈਆ ਦੇਣ ਜੋਗਾ ਨਹੀਂਗਾ, ਕੋਈ ਪਾਠੀ ਹੋਊਗਾ, ਕੋਈ ਬਰਸ਼ੇ ਤੇ ਸੇਵਾਦਾਰ ਹੋਊਗਾ, ਇਹਨੇ ਮੇਰਾ ਲੱਖ ਕਿੱਧਰੋਂ ਦੇ ਦੇਣਾ, ਤੇ ਇਹੋ ਜਿਹੇ ਨੂੰ ਫਤਿਹ ਬੁਲਾ ਕੇ ਜਵਾਬ ਕੋਈ ਨਹੀਂ। ਦੱਸੋ ਆਹ ਲੱਛਣ ਜੇ ਇਹਨਾਂ ਦੇ, ਫਤਿਹ ਦਾ ਜਵਾਬ ਨਹੀਂ ਦੇਣਾ, ਫਤਿਹ ਦੇ ਗੁਰੂ ਦੀ ਹੈ ਨਾ, ਤੇ ਐਡੇ ਹੰਕਾਰੇ ਆ। ਹੰਕਾਰ ਚੜਨ ਵਾਲਾ ਕੌਣ? ਸਾਡੀ ਸੰਗਤ। ਸਾਡੇ ਸੰਗਤ ਦੇ ਸਰੋਂ ਹੰਕਾਰ ਚੜਿਆ ਵਾ ਲੱਖ ਲੱਖ ਰੁਪਈਏ 'ਚ ਬੁੱਕ ਕਰਕੇ। ਤੇ ਰਾਗੀ ਉਹ ਵੀ ਆ ਸਾਡੀਆਂ ਕਮੇਟੀਆਂ ਦੇ ਰਾਗੀ, ਬੰਗਲਾ ਸਾਹਿਬ ਦੇ, ਸੀਸਗੰਜ ਸਾਹਿਬ ਦੇ, ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਵੇਖੇ ਅਸੀਂ ਨਿੱਤ। ਕੋਈ ਆ ਕੇ ਇਹਨਾਂ ਨੂੰ ਫਤਿਹ ਬੁਲਾਵੇ, ਚਾਹੇ ਮੈਂ ਕਹਿੰਦਾ ਕੋਈ ਝਾੜੂ ਲਾਉਣ ਵਾਲਾ ਜਮਾਂਦਾਰ ਹੋਵੇ, ਕੋਈ ਬਾਹਰ ਦਸ ਦਸ ਰੁਪਈਏ ਮੰਗਣ ਵਾਲਾ, ਕੋਈ ਭੀਖ ਮੰਗਣ ਵਾਲਾ ਹੋਵੇ, ਕੋਈ ਉਹ ਵੀ ਉਹਨਾਂ ਨੂੰ ਜਾ ਕੇ ਫਤਿਹ ਬੁਲਾ ਦੇਵੇ ਨਾ, ਤਾਂ ਸਾਡੇ ਵਾਲੇ ਰਾਗੀ ਜਿਹੜੇ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ, ਬੰਗਲਾ ਸਾਹਿਬ ਦੇ ਹਜ਼ੂਰੀ ਰਾਗੀ ਹੱਥ ਜੋੜ ਕੇ ਫਤਿਹ ਦਾ ਜਵਾਬ ਦਿੰਦੇ ਆ। ਤੇ ਇੱਕ ਉਹ ਵਾਲੇ ਰਾਗੀ ਜਿਨ੍ਹਾਂ ਦੀ ਭੇਟਾ ਲੱਖ, ਤਾਂ ਚੰਗੇ ਭਲੇ ਬੰਦਿਆਂ ਨੂੰ ਫਤਿਹ ਦਾ ਜਵਾਬ ਨਹੀਂ ਦੇਣ ਡਏ, ਐਡੇ ਹੰਕਾਰ ਦੇ ਭਰੇ ਹੋਏ ਆ। ਸਿੱਖੋ, ਇਹਨਾਂ ਚਾਰ ਪੈਸੇ ਕਮਾਉਣ ਵਾਲਿਆਂ ਦਾ ਵਿਰੋਧ ਕਰੋ ਜਿਹੜੇ ਰੁਕਦੇ ਕੀਰਤਨ ਇਹਨਾਂ ਦੇ ਹੋ ਚੁੱਕੀ ਅੱਜ ਦੇ। ਮੈਂ ਵਾਹਿਗੁਰੂ ਸ਼ਬਦ ਨਾਲ ਨਿੰਦਕ ਨਹੀਂ, ਵਾਹਿਗੁਰੂ ਕਰੋ ਤੁਸੀਂ। ਬੜੀ ਵਾਰੀ ਬੇਨਤੀ, ਦੋ ਸਾਲ ਪਹਿਲਾਂ ਦੀ ਬੇਨਤੀ ਕਰਨ ਡਏ ਆ, ਵਾਹਿਗੁਰੂ ਕਰੋ, ਪਰ ਵਾਹਿਗੁਰੂ ਤੋਂ ਸ਼ੁਰੂ ਕਰਕੇ ਗੱਲ ਹੋਰ ਹੋਰ ਤੇ ਨਾ ਖੜੋ। ਵਾਹਿਗੁਰੂ ਕਰੋ, ਸ਼ੁਰੂਆਤੀ ਪੰਜ ਮਿੰਟ ਪਿਆਰ ਨਾਲ ਵਾਹਿਗੁਰੂ ਵਾਹਿਗੁਰੂ ਕਰ ਲਓ, ਲਾਸਟ ਦੇ ਪੰਜ ਮਿੰਟ ਵਾਹਿਗੁਰੂ ਵਾਹਿਗੁਰੂ ਕਰ ਲਓ, ਫਿਰ ਆਨੰਦ ਸਾਹਿਬ ਕਰਕੇ ਅਰਦਾਸ ਹੋ ਜੇ। ਪਰ ਐਦਾਂ ਪੜਿਆ ਕੀਰਤਨ, ਮੈਂ ਬਿਨ ਗੁਰ ਦੇਖਿਆ ਵਾਹਿਗੁਰੂ ਵਾਹਿਗੁਰੂ, ਨੀਂਦ ਨਾ ਆਵੇ ਵਾਹਿਗੁਰੂ ਵਾਹਿਗੁਰੂ। ਫਿਰ ਦੂਜੇ ਸ਼ਬਦ ਚ ਹੱਲੇ ਯਾਰਾ ਹੱਲੇ ਯਾਰਾ ਖੁਸ਼ਖਬਰੀ ਵਾਹਿਗੁਰੂ ਵਾਹਿਗੁਰੂ। ਤੀਜਾ ਸ਼ਬਦ ਗੱਲੀ ਜੋਗ ਨਾ ਹੋਈ ਵਾਹਿਗੁਰੂ ਵਾਹਿਗੁਰੂ। ਫਿਰ ਗੁਰੂ ਗ੍ਰੰਥ ਸਾਹਿਬ ਹੀ ਛੱਡ ਦਿਓ, ਫਿਰ ਦੂਜੇ ਗ੍ਰੰਥ 'ਚ ਇਹ ਜੀ ਹਮ ਬੈਠੇ ਤੁਮ ਦਿਓ ਅਸੀਸਾ ਵਾਹਿਗੁਰੂ ਵਾਹਿਗੁਰੂ। ਇਹ ਜੀ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ ਵਾਹਿਗੁਰੂ ਵਾਹਿਗੁਰੂ। ਉਧਰੋਂ ਮਾਰੀ ਛਾਲ, ਫਿਰ ਉਧਰੋਂ ਹਟੇ, ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੱਲ, ਫਿਰ ਧੰਨ ਧੰਨ ਰਾਮਦਾਸ ਗੁਰ ਵਾਹਿਗੁਰੂ ਵਾਹਿਗੁਰੂ। ਭਲਿਓ ਫਿਰ ਕੀ ਹੈ ਇਹ? ਇੱਕ ਸ਼ਬਦ ਲਓ, ਇੱਕ ਸ਼ਬਦ ਨੂੰ ਪੰਜ ਮਿੰਟ, ਦਸ ਮਿੰਟ, ਸੱਤ ਮਿੰਟ ਪੜ੍ਹੋ, ਉਸ ਤੋਂ ਬਾਅਦ ਆ ਨਵਾਂ ਸ਼ਬਦ ਲਾਉਣ ਤੋਂ ਪਹਿਲਾਂ ਤਬਲਾ ਸੁਰ ਕਰੋ, ਤਬਲਾ ਸੁਰ ਕਰਕੇ ਫਿਰ ਦੁਬਾਰਾ ਨਵਾਂ ਸ਼ਬਦ ਪੜ੍ਹੋ। ਇਹਦੇ ਹੋਇਆ ਨਾ ਕੀਰਤਨ। ਪਰ ਸਿੱਖੋ, ਇਹਨਾਂ ਦਾ ਵਿਰੋਧ ਕਰਨਾ ਪਊਗਾ। ਭੇਟਾ ਲੱਖ ਤੇ ਕਿਸੇ ਨੇ ਕਹਿ ਤਾ ਮੇਰੇ ਨਾਲ ਫੋਟੋ ਖਿਚਾ ਲਓ, ਤੇ ਫੋਟੋ ਨਹੀਂ ਖਿਚਾਉਣੀ। ਹੁਣ ਆਦਤ ਆ ਬੱਚਿਆਂ ਦੀ, ਬੱਚੇ ਕਹਿੰਦੇ ਹਾਂ ਬਈ ਰਾਗੀ ਸਿੰਘ ਆ, ਫੋਟੋ ਖਿਚਾ ਲਈਏ, ਐਡਾ ਸੋਹਣਾ ਕੀਰਤਨ ਕਰਦੇ, ਫੋਟੋ ਖਿਚਾ ਲਈਏ। ਹੁਣ ਕੀਰਤਨ ਸੋਹਣਾ ਕਰਦੇ ਕੀ? ਸਵਾਲ ਕਰਾਂ ਕਿ ਕੀਰਤਨ ਸੋਹਣਾ ਕਰਦੇ ਆ? ਨਾ। ਸਾਡੇ ਵਾਲੇ ਕਹਿੰਦੇ ਵੀ ਨਜ਼ਾਰਾ ਬੜਾ ਆਉਂਦਾ ਇਹੋ ਜਿਹਾ, ਹੋਰ ਹੋਰ ਜੀ ਸੁਣਦਾ, ਲਲਕਾਰੇ ਸੁਣਦਾ, ਲਾਲਾ ਲਾਲਾ ਸੁਣਦਾ। ਸਾਡੇ ਵਾਲੇ ਕਹਿੰਦੇ ਵੀ ਨਜ਼ਾਰਾ ਬੜਾ ਆਉਂਦਾ ਵਾ। ਭਲੇ ਉਹ ਨਜ਼ਾਰਾ ਕੀਰਤਨ ਸੁਣਦਾ ਨਹੀਂ ਆਉਂਦਾ। ਉਹ ਜਦੋਂ ਤਬਲਿਆਂ ਦੀਆਂ ਬੇਸਾਂ ਦੀਆਂ ਪਾੜਦੇ ਨੇ, ਜਦੋਂ ਐਂ ਕਰ ਕਰਕੇ ਤੇ ਪੂਰਾ ਇੱਕ ਵਾਰੀ ਵਾਜੇ ਨੇ ਪੱਖੇ ਪਾੜਨੇ ਲੈਂਦੇ ਆ, ਉਹ ਨਜ਼ਾਰਾ ਉਹ ਚੀਜ਼ ਵੇਖਣ ਦਾ। ਤਬਲਿਆਂ ਦੀਆਂ ਜਦੋਂ ਬੇਸਾਂ ਪਾੜਦੇ ਡੱਗੇ ਤੇ, ਉਹ ਬੇਸਾਂ ਦੀਆਂ ਸੁਣਦਾ ਨਜ਼ਾਰਾ ਆਉਂਦਾ, ਕੀਰਤਨ ਦਾ ਸ਼ਬਦ ਦਾ ਨਜ਼ਾਰਾ ਥੋੜ੍ਹੀ ਆ। ਸ਼ਬਦਾਂ ਦਾ ਨਜ਼ਾਰਾ ਤੇ ਭਾਈ ਗੁਰਮੀਤ ਸਿੰਘ ਸ਼ਾਂਤ ਨੂੰ ਸੁਣੋ, ਭਾਈ ਸ਼ੁਭਦੀਪ ਸਿੰਘ ਨੂੰ ਸੁਣੋ, ਭਾਈ ਲਖਵਿੰਦਰ ਸਿੰਘ ਨੂੰ ਸੁਣੋ। ਨੇਤਰ ਨਾ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਕਲਾ ਵੇਖੋ। ਤੇ ਮਾਫ ਕਰਨਾ, ਜਿਨ੍ਹਾਂ ਦੇ ਨੇਤਰ ਹੈਗੇ ਆ, ਉਹ ਬੰਦੇ ਨੂੰ ਬੰਦਾ ਨਹੀਂ ਸਮਝਣ ਆਇਆ ਅੱਜ ਕੱਲ੍ਹ, ਫਤਿਹ ਦਾ ਜਵਾਬ ਨਹੀਂ ਦੇਣ ਡਿਆ ਕਿਸੇ ਨੂੰ।